ਚ ਵਸਦੀਆਂ।
ਵੇ ਤੇਰੀਆਂ ਯਾਦਾਂ, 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 ਵੇ ਤੇਰੀਆਂ।
ਰਾਂਝਾ ਤਖਤ ਹਜ਼ਾਰਾ ਭੁੱਲਿਆ, ਪਾਨੀ ਭੁੱਲਿਆ।
ਵੇ ਤੇਰੀਆਂ ਯਾਦਾਂ, ਵੇ ਤੇਰੀਆਂ ਯਾਦਾਂ, ਵੇ ਤੇਰੀਆਂ ਯਾਦਾਂ, ਵੇ ਤੇਰੀਆਂ ਯਾਦਾਂ, ਵੇ ਤੇਰੀਆਂ ਯਾਦਾਂ।
ਸੁਣੋ ਸਹੇਲੀਓ ਮੇਰੀਓ ਨੀ, ਨੀ ਮੇਰੀ ਕਿਸਮਤ ਵਿੱਚ ਕੋਈ ਫਤੂਰ ਏ।
ਸੁਣੋ ਸਹੇਲੀਓ ਓ ਮੇਰੀਓ ਨੀ, ਮੇਰੀ ਕਿਸਮਤ ਵਿੱਚ ਕੋਈ ਫਤੂਰ।
ਲੋਕਾਂ ਦੇ ਯਾਰ ਤਾਂ ਨੇੜੇ ਵਸਦੇ, ਇੱਕ ਮੈਂ ਕਮਲੀ ਦਾ ਦੂਰ ਏ।
ਲੋਕਾਂ ਦੇ ਯਾਰ ਤਾਂ ਉਹਨੇ ਵਸਣ ਮਿਲਾ ਦੇ, ਯਾਰ ਬਾਰੀ ਦਾ ਮੇਰਾ ਯਾਰ ਮਿਲਾ ਦੇ।
ਨੀ ਤਾਂ ਸੂਲੀ ਚੜ੍ਹਨ ਮਨਜ਼ੂਰ ਏ, ਵੇ ਤੇਰੀਆਂ ਯਾਦਾਂ,
ਵੇ ਤੇਰੀਆਂ ਯਾਦਾਂ, ਵੇ ਤੇਰੀਆਂ ਯਾਦਾਂ, ਵੇ ਤੇਰੀਆਂ ਯਾਦਾਂ, ਵੇ ਤੇਰੀਆਂ ਯਾਦਾਂ, ਵੇ ਤੇਰੀਆਂ ਯਾਦਾਂ, ਵੇ ਤੇਰੀਆਂ ਯਾਦਾਂ, ਵੇ ਤੇਰੀਆਂ।
ਸੱਜਣ ਪਿਆਰੇ ਦੇ ਕੇ ਲਾਰੇ ਲਾਰੇ, ਉਹ ਸੱਜਣ ਪਿਆਰੇ
ਦੇ ਕੇ ਲਾਰੇ ਲਾਰੇ, ਉਹ ਸੱਜਣ ਪਿਆਰੇ ਦੇ ਕੇ ਲਾਰੇ ਲਾਰੇ।
ਸੱਜਣ ਪਿਆਰੇ ਦੇ ਕੇ ਲਾਰੇ, ਪਿਆਰ ਜਤਾ ਕੇ ਤੁਰ ਗਏ ਨੇ।
ਸੱਜਣ ਪਿਆਰੇ ਦੇ ਕੇ ਲਾਰੇ, ਪਿਆਰ ਜਤਾ ਕੇ ਤੁਰ ਗਏ ਨੇ। ਸੱਜਣ ਪਿਆਰੇ ਦੇ ਕੇ ਲਾਰੇ, ਪਿਆਰ ਜਤਾ ਕੇ ਤੁਰ ਗਏ ਨੇ।
ਸੀਨੇ ਠੰਡਾ ਪਾਵਣ ਵਾਲੇ ਅੱਗਾ ਲਾ ਕੇ ਤੁਰ ਗਏ ਨੇ।
ਸੀਨੇ ਠੰਡਾ ਪਾਵਣ ਵਾਲੇ ਅੱਗਾ ਲਾ ਕੇ ਤੁਰ ਗਏ ਨੇ। ਸੀਨੇ ਠੰਡਾ ਪਾਵਣ ਵਾਲੇ ਅੱਗਾ ਲਾ ਕੇ ਤੁਰ ਗਏ ਨੇ।
ਐਨਾ ਕਰੀਦਾ ਨੀ ਮਾਣ, ਐਨਾ ਕਰੀਦਾ ਨੀ ਮਾਣ, ਗੁਨਾਹ ਹੁੰਦਾ ਈ, ਐਨਾ ਕਰੀਦਾ ਨੀ ਮਾਣ।
ਗੁਨਾਹ ਹੁੰਦਾ ਈ, ਐਨਾ ਕਰੀਦਾ ਨੀ ਮਾਣ। ਗੁਨਾਹ ਹੁੰਦਾ ਈ, ਐਨਾ ਕਰੀਦਾ ਨੀ ਮਾਣ।
ਐਨਾ ਕਰੀਦਾ ਨੀ ਮਾਣ, ਗੁਨਾਹ ਹੁੰਦਾ ਈ।
ਕਰੀਦਾ ਨੀ ਮਾਣ, ਗੁਨਾਹ ਹੁੰਦਾ ਈ, ਐਨਾ ਕਰੀਦਾ ਨੀ ਮਾਣ, ਗੁਨਾਹ ਹੁੰਦਾ ਈ।
ਹਰ ਦਿਲ ਵਿੱਚ ਸੱਜਣਾ ਖੁਦਾ ਹੁੰਦਾ ਈ।
ਹਰ ਦਿਲ ਵਿੱਚ ਸੱਜਣਾ ਖੁਦਾ ਹੁੰਦਾ ਈ। ਹਰ ਦਿਲ ਵਿੱਚ ਸੱਜਣਾ ਖੁਦਾ ਹੁੰਦਾ ਈ। ਹਰ ਦਿਲ ਵਿੱਚ ਸੱਜਣਾ।
ਤੇਰੇ ਪਿੱਛੇ ਰੋਂਦਿਆਂ ਨੂੰ ਤਾਰਿਆਂ ਨੇ ਵੇਖਿਆ।
ਤੇਰੇ ਪਿੱਛੇ ਰੋਂਦਿਆਂ ਨੂੰ ਤਾਰਿਆਂ ਨੇ ਵੇਖਿਆ।
ਇੱਕ ਦੋ ਚਾਰ ਨਹੀਂ, ਸਾਰਿਆਂ ਨੇ ਵੇਖਿਆ।
ਇੱਕ ਦੋ ਚਾਰ ਨਹੀਂ, ਸਾਰਿਆਂ ਨੇ ਵੇਖਿਆ। ਇੱਕ ਦੋ ਚਾਰ ਨਹੀਂ, ਸਾਰਿਆਂ ਨੇ ਵੇਖਿਆ।
ਚੰਨ ਤੇਰੇ ਮੇਰੇ ਪਿਆਰ ਦਾ ਗਵਾਹ ਹੁੰਦਾ ਈ, ਚੰਨ ਤੇਰੇ ਮੇਰੇ ਪਿਆਰ ਦਾ
ਗਵਾਹ ਹੁੰਦਾ ਈ, ਚੰਨ ਤੇਰੇ ਮੇਰੇ ਪਿਆਰ ਦਾ। ਇਹ ਗਵਾਹ ਹੁੰਦਾ ਈ, ਚੰਨ ਤੇਰੇ ਮੇਰੇ ਪਿਆਰ ਦਾ। ਗਵਾਹ ਹੁੰਦਾ ਈ, ਚੰਨ ਤੇਰੇ ਮੇਰੇ ਪਿਆਰ ਦਾ।
ਲੱਖਾਂ ਪੜਦੇ ਬਾਬਾ ਰੋਂਦੇ
ਲੱਖਾਂ ਪਰਦੇ ਬਾਬਾ ਰੋਂਦੇ ਨੇ, ਲੱਖਾਂ ਪਰਦੇ ਬਾਬਾ ਰੋਂਦੇ ਨੇ।
ਗੱਲ ਯਾਰ ਲੁਕਾਇਆ ਲੁਕਦੀ ਨਹੀਂ,
ਗੱਲ ਯਾਰ ਲੁਕਾਇਆ ਲੁਕਦੀ ਨਹੀਂ, ਗੱਲ ਯਾਰ ਲੁਕਾਇਆ ਲੁਕਦੀ ਨਹੀਂ।
ਜਿਸ ਦਿਨ ਦੀ ਸੱਜਣਾ ਕੱਢ ਕੀਤੀ,
ਜਿਸ ਦਿਨ ਦੀ ਸੱਜਣਾ ਕੱਢ ਕੀਤੀ, ਜਿਸ ਦਿਨ ਦੀ ਸੱਜਣਾ ਗੱਲ ਕੀਤੀ,
ਇੱਕ ਰਾਤ ਗੁਜ਼ਾਰੀ ਸੁੱਖ ਦੀ ਨਹੀਂ। ਵੇ ਤੇਰੀਆਂ ਯਾਦਾਂ,
ਵੇ ਤੇਰੀਆਂ ਯਾਦਾਂ, ਵੇ ਤੇਰੀਆਂ ਯਾਦਾਂ, ਵੇ ਤੇਰੀਆਂ ਯਾਦਾਂ, ਵੇ ਤੇਰੀਆਂ ਯਾਦਾਂ, ਵੇ ਤੇਰੀਆਂ ਯਾਦਾਂ, ਵੇ ਤੇਰੀਆਂ ਯਾਦਾਂ, ਵੇ ਤੇਰੀਆਂ।
ਤੂੰ ਨਹੀਂ, ਤੂੰ ਨਹੀਂ ਤੇ ਤੇਰੀਆਂ ਯਾਦਾਂ ਸਹੀ,
ਤੂੰ ਨਹੀਂ ਤੇ ਤੇਰੀਆਂ ਯਾਦਾਂ ਸਹੀ,
ਯਾਦਾਂ ਦੇ ਸਹਾਰੇ ਜੀ ਲਾਂਗੇ। ਤੂੰ ਨਹੀਂ
ਤੇ ਤੇਰੀਆਂ ਯਾਦਾਂ ਸਹੀ, ਯਾਦਾਂ ਦੇ ਸਹਾਰੇ ਜੀ ਲਾਂਗੇ। ਤੂੰ ਨਹੀਂ ਤੇ ਤੇਰੀਆਂ ਯਾਦਾਂ ਸਹੀ।
ਸ਼ਾਲਾ ਮਿਲ ਕੇ ਕੋਈ ਵਿਛੜੇ ਨਾ,
ਸ਼ਾਲਾ ਮਿਲ ਕੇ ਕੋਈ ਵਿਛੜੇ ਨਾ, ਸ਼ਾਲਾ ਮਿਲ ਕੇ ਕੋਈ ਵਿਛੜੇ ਨਾ। ਸ਼ਾਲਾ ਹੋ ਸ਼ਾਲਾ ਮਿਲ ਕੇ ਕੋਈ ਵਿਛੜੇ ਨਾ, ਸ਼ਾਲਾ ਮਿਲ ਕੇ ਕੋਈ, ਸ਼ਾਲਾ ਮਿਲ ਕੇ, ਸ਼ਾਲਾ ਮਿਲ ਕੇ ਕੋਈ ਵਿਛੜੇ ਨਾ, ਸ਼ਾਲਾ ਮਿਲ ਕੇ ਕੋਈ ਵਿਛੜੇ ਨਾ।
ਤੇਰੇ ਲਈ ਦੁਆਵਾਂ ਮੰਗਦਾ ਏ,
ਤੇਰੇ ਲਈ ਦੁਆਵਾਂ ਮੰਗਦਾ ਏ, ਤੇਰੇ ਲਈ ਦੁਆਵਾਂ ਮੰਗਦਾ ਏ।
ਸ਼ਾਲਾ ਮਿਲ ਕੇ ਕੋਈ ਵਿਛੜੇ ਨਾ, ਤੇਰੇ ਲਈ ਦੁਆਵਾਂ ਮੰਗਦਾ ਏ। ਦਿਲਦਾਰ ਬਿਨਾ ਮੇਰਾ ਰੱਬ ਜਾਨੀ ਇੱਕ ਪਲ ਵੀ ਮੁਸ਼ਕਿਲ ਲੰਘਦਾ ਏ। ਆਲਮ ਫਾਜ਼ਲ ਲੋਕ ਫਰਮਾਉਂਦੇ ਨੇ ਬਾਬਾ ਜੀ, ਅੱਲਾ ਲੜਨ ਰਾਤ ਹੋਵੇ ਪਰ ਵਿਛੜਨ ਰਾਤ ਨਾ ਹੋਵੇ। ਲੜਨ ਵਾਲੀ ਰਾਤ ਜਿਹੜੀ ਉਹ ਆ ਜਾਣੀ ਚਾਹੀਦੀ ਹੈ, ਪਰ ਵਿਛੜਨ ਵਾਲੀ ਰਾਤ ਨਹੀਂ ਹੋਣੀ ਚਾਹੀਦੀ। ਸ਼ਾਲਾ ਮਿਲ ਕੇ ਕੋਈ ਵਿਛੜੇ ਨਾ, ਤੇਰੇ ਲਈ ਦੁਆਵਾਂ ਮੰਗਦਾ ਏ। ਦਿਲਦਾਰ ਬਿਨਾ ਮੇਰਾ ਰੱਬ ਜਾਨੀ ਇੱਕ ਪਲ ਵੀ ਮੁਸ਼ਕਿਲ ਲੰਘਦਾ ਏ। ਫਿਰ ਉਹ ਦਿਸਦਾ ਰਵੇ ਭਾਵੇਂ ਨਾ ਬੋਲੇ,
ਉਹ ਦਿਸਦਾ ਰਵੇ ਭਾਵੇਂ ਨਾ ਬੋਲੇ, ਉਹ ਦਿਸਦਾ ਰਵੇ ਭਾਵੇਂ ਨਾ ਬੋਲੇ,
ਅਸੀਂ ਐਸੇ ਲਾਰੇ ਜੀ ਲਾਂਗੇ।
ਉਹ ਦਿਸਦਾ ਰਵੇ ਭਾਵੇਂ ਨਾ ਬੋਲੇ, ਅਸੀਂ ਐਸੇ ਲਾਰੇ ਜੀ ਲਾਂਗੇ। ਉਹ ਦਿਸਦਾ ਰਵੇ ਭਾਵੇਂ ਨਾ ਬੋਲੇ,
ਅਸੀਂ ਐਸੇ ਲਾਰੇ
ਜੀ ਲਾਂਗੇ। ਉਹ ਦਿਸਦਾ ਰਵੇ
ਭਾਵੇਂ ਨਾ ਬੋਲੇ, ਉਹ ਨਾ ਬੋਲੇ,
ਉਹ ਨਾ ਬੋਲੇ, ਉਹ ਨਾ ਬੋਲੇ, ਉਹ ਨਾ ਬੋਲੇ।
ਕਿ ਲੋਕਾਂ ਨਾਲ ਬੋਲੇ ਤੇ ਸਾਡੇ ਨਾਲ ਨਾ ਬੋਲੇ,
ਲੋਕਾਂ ਨਾਲ ਬੋਲੇ ਤੇ ਸਾਡੇ ਨਾਲ ਨਾ ਬੋਲੇ, ਲੋਕਾਂ ਨਾਲ ਬੋਲੇ ਤੇ ਸਾਡੇ ਨਾਲ ਨਾ ਬੋਲੇ, ਲੋਕਾਂ ਨਾਲ ਬੋਲੇ ਤੇ ਸਾਡੇ ਨਾਲ ਨਾ ਬੋਲੇ, ਲੋਕਾਂ ਨਾਲ ਬੋਲੇ ਸਾਡੇ ਨਾਲ ਨਾ ਬੋਲੇ।
ਰੱਬ ਜਾਣੇ ਕੀ ਗਲਤੀ ਹੋਈ, ਮੰਦੜਾ ਬੋਲ ਨਾ ਬੋਲਿਆ ਕੋਈ।
ਲੋਕਾਂ ਨਾਲ ਬੋਲੇ ਤੇ ਸਾਡੇ ਨਾਲ ਨਾ ਬੋਲੇ, ਲੋਕਾਂ ਨਾਲ ਬੋਲੇ ਤੇ ਸਾਡੇ ਨਾਲ ਨਾ ਬੋਲੇ, ਲੋਕਾਂ ਨਾਲ ਬੋਲੇ ਤੇ ਸਾਡੇ ਨਾਲ ਨਾ ਬੋਲੇ।
ਸੋਹਣਾ ਨਹੀਂ ਮੰਨਦਾ ਜੁਗ ਬੀਤ ਗਏ,
ਸੋਹਣਾ ਨਹੀਂ ਮੰਨਦਾ ਜੁਗ ਬੀਤ ਗਏ, ਸੋਹਣਾ ਨਹੀਂ ਮੰਨਦਾ ਜੁਗ ਬੀਤ ਗਏ।
ਰਹਿ ਗਏ ਜ਼ਿੰਦਗਾਨੀ ਦੇ ਦਿਨ ਥੋੜੇ,
ਰਹਿ ਗਏ ਜ਼ਿੰਦਗਾਨੀ ਦੇ ਦਿਨ ਥੋੜੇ, ਰਹਿ ਗਏ ਜ਼ਿੰਦਗਾਨੀ ਦੇ ਦਿਨ ਥੋੜੇ।
ਐਸਾ ਵੇਖਿਆ ਬੇਪਰਵਾਹ ਮਾਹੀ,
ਐਸਾ ਵੇਖਿਆ ਬੇਪਰਵਾਹ ਮਾਹੀ, ਐਸਾ ਵੇਖਿਆ ਬੇਪਰਵਾਹ ਮਾਹੀ।
ਨੀ ਮੈਂ ਹੱਥ ਜੋੜਾਂ ਤੇਰਾ ਦਿਲ ਤੋੜੇ।
ਉਹ ਲੋਕਾਂ ਨਾਲ ਬੋਲੇ ਤੇ ਸਾਡੇ ਨਾਲ ਨਾ ਬੋਲੇ, ਤੇ ਸਾਡੇ ਨਾਲ ਨਾ ਬੋਲੇ, ਲੋਕਾਂ ਨਾਲ ਬੋਲੇ ਤੇ ਸਾਡੇ ਨਾਲ ਨਾ ਬੋਲੇ।
ਵੇ ਮਾਹੀਆ ਮੈਨੂੰ ਮਿਹਣਾ ਵੱਢ ਵੱਢ ਖਾਂਦਾ ਈ।
ਉਹ ਲੋਕਾਂ ਨਾਲ ਬੋਲੇ ਤੇ ਸਾਡੇ ਨਾਲ ਨਾ ਬੋਲੇ, ਲੋਕਾਂ ਨਾਲ ਬੋਲੇ ਤੇ ਸਾਡੇ ਨਾਲ ਨਾ ਬੋਲੇ, ਲੋਕਾਂ ਨਾਲ ਬੋਲੇ ਤੇ ਸਾਡੇ ਨਾਲ ਨਾ ਬੋਲੇ।
ਉਹ ਦਿਸਦਾ ਰਵੇ ਭਾਵੇਂ ਨਾ ਬੋਲੇ,
ਉਹ ਦਿਸਦਾ ਰਵੇ ਭਾਵੇਂ ਨਾ ਬੋਲੇ, ਉਹ ਦਿਸਦਾ ਰਵੇ ਭਾਵੇਂ ਨਾ ਬੋਲੇ।
ਅਸੀਂ ਇਸੇ ਲਾਰੇ ਜੀ ਲਾਂਗੇ। ਉਹ ਦਿਸਦਾ ਰਵੇ
ਭਾਵੇਂ ਨਾ ਬੋਲੇ, ਅਸੀਂ ਐਸੇ ਲਾਰੇ ਜੀ ਲਾਂਗੇ।
ਤੂੰ ਨਹੀਂ ਤੇ ਤੇਰੀਆਂ ਯਾਦਾਂ ਸਹੀ, ਯਾਦਾਂ ਦੇ ਸਹਾਰੇ ਜੀ ਲਾਂਗੇ। ਓ ਮਾਹੀਆ। ਸਾਡੇ ਬਹੁਤ ਹੀ ਰਿਸਪੈਕਟਡ ਸੁਰਿੰਦਰ ਫਰਿਸ਼ਤਾ ਜੀ, ਜਿਨ੍ਹਾਂ ਨੂੰ ਅਸੀਂ ਬਚਪਨ 'ਚ ਨਾ ਟੀਵੀ ਤੇ ਵੇਖ ਵੇਖ ਜਵਾਨ ਹੋਏ ਹਾਂ। ਅੱਲਾ ਦੀ ਪਾਕ ਜ਼ਾਤ ਨਾ ਐਸੀ ਰੂਹ ਲੱਖਾਂ ਕਰੋੜਾਂ ਰੂਹਾਂ ਚੋਂ ਚੁਣ ਕੇ ਲੱਭਦੀ ਹੈ। ਇਹ ਅੱਲਾ ਨੂੰ ਪਸੰਦ ਹੁੰਦੀ ਹੈ। ਜਿਹੜੀ ਦੁਨੀਆ ਨੂੰ ਹਸਾਵੇ ਨਾ, ਉਹ ਅੱਲਾ ਦੀ ਸਭ ਤੋਂ ਪਸੰਦੀਦੀ ਰੂਹ ਹੁੰਦੀ ਹੈ। ਇੱਕ ਵਾਰੀ ਜ਼ੋਰਦਾਰ ਤਾੜੀ ਲਗਾਓ ਇਹਨਾਂ ਵਾਸਤੇ। ਸੋ ਤੁਹਾਡੀ ਹਜ਼ੂਰੀ ਦੇ ਵਿੱਚ ਇਹਨਾਂ ਨੇ ਚਾਰ ਲਫ਼ਜ਼ ਬਿਆਨ ਕਰਨੇ ਨੇ। ਸੋ ਬੇਨਤੀ ਹੈ ਬਾਬਾ ਜੀ।
Hello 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 hello. ਸਭ ਤੋਂ ਪਹਿਲਾਂ ਆਈ ਹੋਈ ਸਾਰੇ ਸੰਗਤ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸਵਾਗਤ। ਅੱਜ ਬੜੀ ਖੁਸ਼ੀ ਹੋ ਰਹੀ ਹੈ, ਇਸ ਦਰਬਾਰ ਵਿੱਚ ਹਾਜ਼ਰੀ ਲਵਾਉਣ ਦਾ ਮੌਕਾ ਮਿਲਿਆ ਹੈ। ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਹੈ, ਬਹੁਤ ਵਧੀਆ ਕਲਾਕਾਰ ਬੜੇ ਅੱਛੇ ਕਲਾਮ ਪੇਸ਼ ਕਰ ਰਹੇ ਨੇ। ਬਹੁਤ ਨਜ਼ਾਰਾ ਆ ਰਿਹਾ ਸੀ, ਬਹੁਤ ਅੱਛਾ ਲੱਗ ਰਿਹਾ ਸੀ। ਮੈਂ ਸ਼ੁਕਰਗੁਜ਼ਾਰ ਹਾਂ ਲਵ ਦਾ, ਜਿਨ੍ਹਾਂ ਦੀ ਬਦੌਲਤ ਅੱਜ ਇੱਥੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਹੈ ਬਾਬਾ ਜੀ ਦੇ, ਸੰਗਤ ਦੇ। ਔਰ ਪਿਆਰ ਦਾ ਰਿਸ਼ਤਾ ਸਭ ਤੋਂ ਵੱਡਾ ਰਿਸ਼ਤਾ ਹੁੰਦਾ ਹੈ। ਰਿਸ਼ਤੇਦਾਰੀ ਵਿੱਚ ਵੀ ਪਿਆਰ ਨਾ ਹੋਵੇ ਤੇ ਰਿਸ਼ਤੇਦਾਰੀ ਨਹੀਂ ਹੁੰਦੀ। ਇਹ ਸਾਡਾ ਪਿਆਰ ਦਾ ਰਿਸ਼ਤਾ ਹੈ, ਲਵ ਦਾ ਰਿਸ਼ਤਾ ਹੈ ਔਰ ਬੜਾ ਪਿਆਰ ਮਿਲਦਾ ਹੈ ਜਦੋਂ ਵੀ ਅਸੀਂ ਮਿਲਦੇ ਹਾਂ ਇੱਕ ਦੂਜੇ ਨਾਲ, ਦਿਲ ਦੀਆਂ ਗੱਲਾਂ ਸਾਂਝੀਆਂ ਹੁੰਦੀਆਂ। ਇਹਨਾਂ ਹੁਕਮ ਕੀਤਾ ਸੀ ਵੀ ਇਸ ਦਰਬਾਰ 'ਚ ਹਾਜ਼ਰੀ ਲਵਾਉਣੀ ਹੈ। ਹੁਕਮ ਹੋਇਆ, ਹੁਕਮ ਤੋਂ ਬਗੈਰ ਕੁਝ ਨਹੀਂ ਹੁੰਦਾ। ਬਾਬਾ ਜੀ ਦਾ ਹੁਕਮ ਹੋਇਆ ਤੇ ਅੱਜ ਇਸ ਦਰਬਾਰ 'ਚ ਹਾਜ਼ਰੀ ਲਵਾ ਰਹੇ ਹਾਂ। ਟੈਲੀਵਿਜ਼ਨ ਤੇ, ਦੂਰਦਰਸ਼ਨ ਤੇ ਤੁਸੀਂ ਸਾਰਿਆਂ ਨੇ ਘੁੱਲੇ ਸ਼ਾਹ ਦੇ ਰੂਪ 'ਚ ਕਬੂਲ ਕੀਤਾ। ਇੱਕੋ ਘਟਾ ਦਿਓ, ਸਭ ਤੁਹਾਡੀ ਬਦੌਲਤ ਹੈ। ਕਹਿੰਦੇ ਨੇ ਕਲਾਕਾਰ ਆਪਣੇ ਆਪ ਨੂੰ ਕਲਾਕਾਰ ਕਵੇ, ਉਹ ਕਲਾਕਾਰ ਨਹੀਂ ਹੁੰਦਾ। ਕਲਾਕਾਰ ਉਹ ਹੁੰਦਾ ਹੈ ਜਿਹਨੂੰ ਤੁਸੀਂ ਲੋਕ ਕਲਾਕਾਰ ਬਣਾਉਂਦੇ ਹੋ। ਮੈਂ ਤੁਹਾਡਾ ਬਣਾਇਆ ਹੋਇਆ ਕਲਾਕਾਰ ਹਾਂ ਤੇ ਅੱਜ ਤੁਹਾਡੇ ਸਾਹਮਣੇ ਖੜਾ ਤੁਹਾਡੀ ਬਦੌਲਤ। ਔਰ ਜ਼ਿੰਦਗੀ 'ਚ ਕਹਿੰਦੇ ਨੇ ਹਾਸਾ ਬਹੁਤ ਜ਼ਰੂਰੀ ਹੈ। ਟੈਨਸ਼ਨ ਭਰੀ ਦੁਨੀਆ ਹੋ ਗਈ ਹੈ ਔਰ ਕਾਮੇਡੀ, ਹਾਸਾ ਇਹ ਹਰ ਪਰਿਵਾਰ, ਹਰ ਜਗ੍ਹਾ, ਹਰ ਮੌਕੇ ਤੇ ਜੋ ਖੁਸ਼ੀ ਦਾ ਮੌਕਾ ਹੁੰਦਾ ਹੈ, ਉੱਥੇ ਵੀ ਲੋਕ ਇੰਜੋਏ ਕਰਦੇ ਨੇ, ਖੁਸ਼ੀਆਂ ਮਨਾਉਂਦੇ ਨੇ, ਕਿਉਂਕਿ ਇਹ ਪਲ ਮਿਲਦੇ ਨੇ, ਖੁਸ਼ੀ ਦੇ ਪਲ। ਔਰ ਹਾਸਾ ਇੱਕ ਐਸੀ ਚੀਜ਼ ਹੈ, ਕਿਸੇ ਦੀ ਬੇਇੱਜ਼ਤੀ ਕਰਕੇ ਹਾਸਾ ਹੁੰਦਾ ਹੈ, ਪਰ ਮੈਂ ਕਿਸੇ ਦੀ ਬੇਇੱਜ਼ਤੀ ਨਹੀਂ ਕਰਦਾ। ਮੈਂ ਉਸ ਕਿਰਦਾਰ ਨੂੰ, ਉਸ ਕਰੈਕਟਰ ਨੂੰ ਆਪਣੇ ਆਪ 'ਚ ਢਾਲ ਲੈਣਾ, ਆਪਣੀ ਬੇਇੱਜ਼ਤੀ ਕਰਕੇ ਲੋਕਾਂ ਨੂੰ ਹਸਾਉਣਾ। ਜਾਂ ਮੈਂ ਨਾਲ ਕੋ ਆਰਟਿਸਟ ਰੱਖਿਆ ਹੁੰਦਾ, ਬੰਦਾ ਰੱਖਿਆ ਹੁੰਦਾ, ਉਹਨੂੰ ਪੇਮੈਂਟ ਦਈਏ ਤੇ ਬੇਇੱਜ਼ਤੀ ਉਹਦੀ ਕਰ ਦਈਦੀ। ਅੱਜ ਮੇਰੇ ਨਾਲ ਆਇਆ ਨਹੀਂ। ਬਸ ਦੋਸਤੋ, ਇਹ ਮੇਰੀ ਆਦਤ ਨਹੀਂ।
ਪਰਮਾਤਮਾ ਦਾ ਸ਼ੁਕਰੀਆ ਅਦਾ ਕਰੀਦਾ, ਸ਼ੁਕਰਾਨਾ ਹਰ ਵੇਲੇ ਕਰੀਦਾ। ਹਰ ਬੰਦੇ ਡਿਊਟੀ ਲਾਈ ਹੈ, ਤੂੰ ਇਹ ਕਰਨਾ, ਤੂੰ ਇਹ ਕਰਨਾ, ਤੂੰ ਇਹ ਕੰਮ ਕਰਨਾ ਹੈ। ਪਰਮਾਤਮਾ ਨੇ ਮੇਰੀ ਡਿਊਟੀ ਲਾਈ, ਤੂੰ ਲੋਕਾਂ ਨੂੰ ਹਸਾ। तो चाहत बन जाती है, अपना बना लो तो आदत बन जाती है। मैंने जान लिया है कि दिल में रहता है खुदा। ਲੋਕ ਇਬਾਦਤ ਨਾਲ ਗੱਲ ਬਣਦੀ ਏ, ਕਿਸੇ ਦੀ ਅੱਜ ਬਣਦੀ ਏ, ਕਿਸੇ ਦੀ ਕੱਲ ਬਣਦੀ ਏ। ਮੇਰਾ ਅੱਜ ਵੀ ਤੂੰ ਏ, ਮੇਰਾ ਕੱਲ ਵੀ ਤੂੰ ਏ, ਮੇਰੀ ਹਰ ਮੁਸ਼ਕਲ ਦਾ ਹੱਲ ਵੀ ਤੂੰ। ਮੁਕੱਦਰਾਂ 'ਚ ਜੋ ਲਿਖਿਆ ਉਹ ਮਿਲਦਾ ਹੈ, ਪਰ ਜੋ ਮੁਕੱਦਰਾਂ 'ਚ ਨਹੀਂ ਲਿਖਿਆ ਇਸ ਦਰਬਾਰ 'ਚੋਂ ਮਿਲਦਾ ਹੈ। ये रुतबा मुझको तेरे दर से मिला है, ये रुतबा मुझको तेरे दर से मिला है, ये मान सम्मान भी मुझे तेरे दर से मिला है। औरों को जो भी मिला है अपने मुकद्दर का मिला होगा, हमें तो मुकद्दर भी तेरे दर से मिला। तेरी चौखट पे आके हम जमाना भूल गए, तेरी चौखट पे आके हम जमाना भूल गए। ਜੇ ਦੁਨੀਆ ਵਿੱਚ ਪਿਆਰ ਨਾ ਹੁੰਦਾ, ਕੋਈ ਕਿਸੇ ਦਾ ਯਾਰ ਨਾ ਹੁੰਦਾ। ਇਹ ਘੁੱਲੇ ਸ਼ਾਹ ਦੇ ਰੂਪ ਚ ਮੈਨੂੰ ਕਬੂਲ ਕੀਤਾ। ਹੁਣ ਪੂਰੀ ਡਰੈਸ ਨਹੀਂ ਪਾਈ, ਫਿਰ ਵੀ ਤੁਹਾਡਾ ਹੁਕਮ ਸਿਰ ਮੱਥੇ। ਘੁੱਲੇ ਸ਼ਾਹ ਦੀ ਛੋਟੀ ਝਲਕ। ਇੱਕ ਬਹੁਤ ਵੱਡੀ ਸਟੇਜ ਲੱਗੀ ਹੈ, ਉੱਥੇ ਘੁੱਲੇ ਸ਼ਾਹ ਪੂਰੀ ਡਰੈਸ 'ਚ। ਮੈਂ ਪਾਣੀ ਇਹ ਹੱਸਣ ਵਾਲੀ ਗੱਲ ਤੇ ਹੈ, ਦੱਸਣ ਵਾਲੀ ਗੱਲ ਵੀ ਹੈਗੀ। ਅਸੀਂ ਪਾਣੀ ਨਾ ਨਾ ਬਚਾਇਆ, ਆਉਣ ਵਾਲੇ ਸਮੇਂ 'ਚ ਸਾਰੀ ਧਰਤੀ ਦਾ ਪਾਣੀ ਘੜੇ ਜਿੰਨੇ ਰਹਿ ਜਾਣਾ। ਇਸ ਵਾਸਤੇ ਥਾਂ ਥਾਂ ਤੇ ਬੂਟੇ ਲਾਓ, ਹਵਾ ਨੂੰ ਸ਼ੁੱਧ। ਫਿਊਚਰ 'ਚ ਬਹੁਤ ਲੱਗਦਾ ਜਦੋਂ ਸਤਿਕਾਰ ਮਿਲਦਾ ਹੈ। ਇੱਕ ਵਾਰ ਫੇਰ ਆਈ ਹੋਈ ਸੰਗਤ ਦਾ, ਬਾਬਾ ਜੀ ਦਾ ਔਰ ਸਾਰਿਆਂ ਦਾ ਸ਼ੁਕਰੀਆ ਅਦਾ ਕਰਨਾ ਜਿਨ੍ਹਾਂ ਨੇ ਇੰਨਾ ਮਾਣ ਦਿੱਤਾ ਹੈ, ਸਤਿਕਾਰ ਦਿੱਤਾ ਹੈ। ਮਿਹਰਬਾਨੀ, ਸ਼ੁਕਰੀਆ, thank you.